ਤੁਮਿਆ ਨੇ ਉਸ ਦੇ ਬਾਰੇ ਵਿੱਚ बता दीजिए क्या-क्या चेकिंग की क्या सबसे ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਔਰ ਮੈਂ ਉਤੇਜਿਤ ਤੌਰ ਤੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਮੀਡੀਆ ਦਾ ਵੀ ਧੰਨਵਾਦ ਕਰਦਾ ਕਿ ਅੱਜ 3 ਸਾਲ ਪੂਰੇ ਹੋ ਗਏ ਜੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਬਹੁਤ ਸਾਰੇ ਜਿਹੜੇ ਹੈਗੇ ਆ ਅੱਛੇ ਕੰਮ ਹੋਏ ਆ ਪੰਜਾਬ ਦੇ ਵਿੱਚ ਜਿਮ ਆਪਾਂ ਗੁੱਡ ਗਵਰਨੈਂਸ ਕਹਿ ਸਕਦੇ ਆ ਪੰਜਾਬ ਦੇ ਤਕਰੀਬਨ 90% ਲੋਕਾਂ ਨੂੰ 85-90% ਲੋਕਾਂ ਦਾ ਜਿਹੜਾ ਬਿਜਲੀ ਦਾ ਬੇਲ ਨਹੀਂ ਆਉਂਦਾ ਉਹਦੀ ਮਿਲੀ ਆ ਔਰ ਕਿਸਾਨਾਂ ਨੂੰ ਬਿਜਲੀ ਦਿਨ ਨੂੰ ਮਿਲ ਰਹੀ ਆ ਇਸ ਤੋਂ ਸਵਾਏ ਜਿਹੜਾ ਮੇਰਾ ਆਪਣਾ ਫੀਲਡ ਆ ਜਿਹੜਾ ਸਿਹਤ ਦੇ ਮਹਿਕਮੇ ਦੇ ਵਿੱਚ ਇਹਦੇ ਵਿੱਚ ਮੱਲਾ ਕਲੀਨਿਕ ਦੇ ਵਿੱਚ ਸਾਡੇ ਹੁਣ 2 ਕਰੋੜ 99 ਲੱਖ ਲੋਕ ਚਲੇ ਆ ਮੱਲਾ ਕਲੀਨਿਕ ਵਿੱਚ ਦਵਾਈ ਲੈ ਚੁੱਕਿਆ ਜਿਹੜੇ ਪਿਛਲੇ ਸਾਲ ਤੋਂ ਆਪਾਂ ਸ਼ੁਰੂ ਕੀਤਾ ਇਨੀਸ਼ੀਏਟਿਵ ਇਹਦੇ ਚੋਂ ਤਕਰੀਬਨ ਤਕਰੀਬਨ 1 ਕਰੋੜ 20 ਲੱਖ ਜਿਹਨਾਂ ਨੂੰ ਅਸੀਂ ਯੂਨੀਕ ਪੇਸ਼ੈਂਟਸ ਕਹਿੰਦੇ ਆ ਜਿਹੜੇ ਕੋਈ ਮੱਲਾ ਕਲੀਨਿਕ ਚ ਆਏ ਆ ਔਰ ਇਸੇ ਤਰ੍ਹਾਂ ਜਿਹੜਾ ਸਕੈਂਡਰੀ ਕੇਅਰ ਹੈ ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ ਸਾਊਥ ਰੀਜਨ ਹਸਪੀਟਲ ਹੈ ਉਹਨਾਂ ਦੇ ਵਿੱਚ ਐਕਸ-ਰੇ ਅਲਟਰਾਸਾਉਂਡ ਫਿਰ ਹੋ ਰਿਹਾ ਹੈ ਸਾਰੇ ਪੇਸ਼ੈਂਟਸ ਤੇ ਔਰ ਦਵਾਈਆਂ ਬੜੀ ਫ੍ਰੀ ਮੈਡੀਸਨ ਦੀ ਸਪਲਾਈ ਹੈ ਜਿਹੜੀ ਹੈਗੀ ਆ ਉਹ ਅਸੀਂ ਸ਼ਕੀਲੀ ਬਣਾਈ ਆ ਔਰ ਮੈਂ ਜਾ ਕੇ ਖੁਦ ਜਾ ਕੇ ਰਿਪੋਰਟ ਲੈ ਰਿਹਾ ਹੈਗਾ ਤਕਰੀਬਤ 90 95% ਪੇਸ਼ੈਂਟ ਕਹ ਰਹੇ ਸਭ ਨੂੰ ਦਵਾਈਆਂ ਮਿਲਦੀਆਂ ਜੋ ਪਹਿਲਾਂ ਨਹੀਂ ਮਿਲਦੀਆਂ ਸੀ ਸੋ ਕਾਫੀ ਅੱਛਾ ਜਿਹੜਾ ਸਿਹਤ ਦੇ ਮਾਮਲੇ ਵਿੱਚ ਇਸੇ ਤਰ੍ਹਾਂ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਨੇ ਹੈਗੇ ਆ ਸਕੂਲਾਂ ਦੀ ਹਾਲਤ ਠੀਕ ਹੋਈ ਹੈ ਇਟ ਇਜ਼ ਸਕੂਲ ਆਫ ਐਮਿਨੈਂਸਾ এডੂਕੇਸ਼ਨ ਦੇ ਵਿੱਚ ਵੀ ਬਹੁਤ ਸਾਰੇ ਅੱਛੇ ਕੰਮ ਹੋਇਆ ਹੋਰ ਵੀ ਜਿਹੜੇ ਬਹੁਤ ਸਾਰੇ ਫੀਰਸ ਆ ਮੈਂ ਇੱਕ ਵਾਰੀ ਫਿਰ ਸਾਰਿਆਂ ਦਾ ਲੋਕਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨਾਲ ਵਾਅਦਾ ਕਰਦੇ ਆ ਕਿ ਅਸੀਂ ਜਿਹੜੇ ਬਾਕੀ ਵੀ ਕੰਮ ਇਸ ਤਰ੍ਹਾਂ ਕਰਦੇ ਰਹਿਣਾ ਵੀ ਹੁਣ ਇੱਕ ਹੋਰ ਜਿਹੜੀ ਸਾਡਾ ਵਾਅਦਾ ਸੀਗਾ ਉਹ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਅੱਜ ਦੀ ਮੇਰੀ ਜਿਹੜੀ ਵਿਜ਼ਿਟ ਹੈ ਦਾ ਪਰਪਸ ਹੈ ਜੁਧ ਨਸ਼ੇ ਵਿਰੋਧ ਜਿਹੜੀ ਉਸ ਕੈਂਪੇਨ ਦੇ ਵਿੱਚ ਆ ਕੇ ਇਹਦੇ ਵਿੱਚ ਦੋ ਐਸਪੈਕਟ ਹੈ ਜੀ ਇੱਕ ਜਿਹੜੇ ਮੇਰੇ ਚਾਰ ਖੁਲੀਗ ਹੈਗੇ ਸਾਡੇ ਜਿਹੜੇ ਫੇਵਰਟ ਸਬ ਕਮੇਟੀ ਦੇ ਮੈਂਬਰ ਉਹ এনਫੋਰਸਮੈਂਟ ਪਾਰਟ ਦੇਖਦੇ ਆ ਸੁਪਲਾਈ ਰਿਡਕਸ਼ਨ ਦੇ ਨਾਲ ਉਹ ਜਾ ਕੇ ਮੀਟਿੰਗਾਂ ਕਰ ਰਹੇ ਆ ਮੇਰਾ ਕੰਮ ਹੈ ਜਿਹੜਾ ਉਹ ਹੈਗਾ ਹਾਰਮ ਰਿਡਕਸ਼ਨ ਸਟਿਗਮਾ ਰਿਡਕਸ਼ਨ ਤੇ ਡਿਮਾਂਡ ਰਿਡਕਸ਼ਨ ਤੇ ਮੈਂ ਜਿੰਨੇ ਸਾਡੇ ਡੀਡਿਕਸ਼ਨ ਸੈਂਟਰ ਹੈਗੇ ਔਰ ਰੀਐਬ ਸੈਂਟਰ ਹੈਗੇ ਜਲੰਧਰ ਸਾਡਾ ਬੜਾ ਅੱਛਾ ਇੱਕ ਜ਼ਿਲ੍ਹਾ ਹੈਗਾ ਸਭ ਤੋਂ ਵੱਡਾ ਡੀਡਿਕਸ਼ਨ ਰੀਐਬ ਸੈਂਟਰ ਜਿਹਦੇ ਵਿੱਚ 50 ਬੈਡ ਡੀਡਿਕਸ਼ਨ ਦੇ ਵਿੱਚ 50 ਰੀਐਬ ਦੇ ਵਿੱਚ ਔਰ ਇਸੇ ਤਰ੍ਹਾਂ ਜਲੰਧਰ ਦੇ ਵਿੱਚ 285 ਡੀਡਿਕਸ਼ਨ ਔਰ 400 ਦੇ ਕਰੀਬ ਜਿਹੜੇ ਹੈਗੇ ਰੀਹੈਬਿਟੇਸ਼ਨ ਦੇ ਬੈਂਡਸ ਹੈਗੇ ਸਾਡੇ ਕੋਲੇ ਸਹੂਲਤ ਹੈਗੀ ਆ ਇੱਕ ਪਾਸੇ ਸਾਡੀਆਂ ਜਿਹੜੀਆਂ ਜੇਲ੍ਹ ਹੈਗੀਆਂ ਓਵਰਕਰਾਊਡਡ ਆ 26000 ਦੀ ਕੈਪੈਸਿਟੀ ਆ ਤੇ 30000 ਤੋਂ ਜ਼ਿਆਦਾ ਉੱਥੇ ਇਨਮੇਟਸ ਆ ਗਏ ਆ ਅੰਡਰ ਟ੍ਰਾਇਲਸ ਆ ਗਏ ਆ ਉੱਥੇ 40% ਜਿਹੜੇ ਹੁੰਦੇ ਆ ਤਕਰੀਬਨ ਜਿਹੜੇ ਆ ਗਏ ਆ ਉਹ ਡਰੱਗ ਨਾਰਕੋਟਿਕਸ ਜਾਂ ਡਰੱਗਸ ਦੇ ਰਿਲੇਟਿਡ ਹੁੰਦੇ ਆ ਸੋ ਸਾਡੀ ਕੋਸ਼ਿਸ਼ ਆ ਕਿ ਜਿਹੜੇ ਬੰਦੇ ਟੰਜ਼ਮਪਸ਼ਨ ਵਾਲੇ ਆ ਜਿਹੜੇ ਨਸ਼ੇੜੀ ਆ ਜਿਹੜੇ ਮਤਲਬ ਫਸਟ ਟਾਈਮ ਯੂਜ਼ਰ ਆ ਜਿਹੜੇ ਹਾਰਡ ਕੋਰ ਨਹੀਂ ਆ ਜਿਨ੍ਹਾਂ ਨੇ ਕਦੇ ਕੋਈ ਕ੍ਰਾਈਮ ਨਹੀਂ ਕੀਤਾ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਚ ਤੇ ਆ ਕੇ ਜੋ ਸਾਡਾ ਨਵਾਂ ਇਨੀਸ਼ੀਏਟਿਵ ਸੀ ਦੋ ਤਿੰਨ ਸ਼ੁਰੂ ਕਰ ਰਿਹਾ ਹੈ ਇਹਦੇ ਵਾਸਤੇ ਉਹ ਹੈਗਾ ਵੀ ਇੱਕ ਤਾਂ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਦੇ ਇਮੀਡੀਏਟਲੀ ਟੀਕੇ ਬੰਦ ਕਰਾਣੇ ਉਹਨਾਂ ਨੂੰ ओरਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਣਾ ਉਹਦੇ ਨਾਲ ਓਵਰਡੋਸ ਡੈਥਸ ਘੱਟ ਹੋਣਗੀਆਂ ਹੈਪਟਾਈਟਸ ਦੀ ਨਹੀਂ ਵਧੇਗਾ ਕਾਲਾ ਪੀਲਿਆ ਨਹੀਂ ਹੋਏਗਾ ਐ AIDS ਦੀ ਬਿਮਾਰੀ ਨਹੀਂ ਹੋਏਗਾ ਲੋਕਾਂ ਨੂੰ ਬੈਨੀਫਿਟ ਦੱਸ ਕੇ ਤੇ ਦੂਜਾ ਅਸੀਂ ਇੱਕ ਨਵਾਂ ਇਹ ਕਰਦੇ ਆ ਵੀ ਅਸੀਂ ਹਰ ਇੱਕ ਜਿੱਥੇ ਵੀ ਡੀਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਹੈ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ ਉਹਦੇ ਨਾਲ ਇੱਕ ਨਾਰਕੋਟਿਕ ਅਨੋਨਿਮਸ ਇੱਕ سپورਟ ਗਰੁੱਪ ਬਣਾਣਾ ਜਿੱਥੋਂ ਆਂਦਾ ਬੰਦਾ ਉਹਦੇ ਪਿੰਡ ਵਿੱਚ ਉਹਦੇ ਮਹੱਲੇ ਦੇ ਵਿੱਚ ਜਿਹੜੇ ਬੰਦੇ ਨਸ਼ਾ ਨਹੀਂ ਕਰਦੇ ਖਾਸ ਕਰਕੇ ਜਿਹੜੇ ਨਸ਼ਾ ਕਰਦੇ ਸੀ ਛੱਡ ਚੁੱਕੇ ਆ ਔਰ ਉਹਨਾਂ ਦੇ ਵਿੱਚੋਂ ਵੀ ਜਿਹੜੇ ਕੋਈ ਨਾ ਕੋਈ ਕੰਮ ਕਰਦੇ ਆ ਜਿਹੜਾ ਆਪਣਾ ਅੱਛਾ ਕੰਮ ਕਰਦੇ ਆ ਉਹਨਾਂ ਨੂੰ سپورਟ ਗਰੁੱਪ ਬਣਾਣਾ ਕਿਉਂਕਿ ਉਸ ਮੁਸ਼ਕਲ ਦੇ ਵਿੱਚੋਂ ਲੰਘ ਚੁੱਕਿਆ ਕਿ ਜਦੋਂ ਬੰਦਾ ਨਸ਼ਾ ਛੱਡਦਾ ਉਹਨੂੰ ਤੋੜ ਲੱਗਦੀ ਆ ਇੱਕ ਉਹਨਾਂ ਦਾ سپورਟ ਗਰੁੱਪ ਬਣਾਣਾ ਇਹਦੇ ਨਾਲ ਫੈਮਿਲੀ ਕਾਉਂਸਲਿੰਗ ਔਰ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਇਹ ਇੱਕ ਨਵੀਂ ਅਪਰੋਚ ਆ ਔਰ ਸਭ ਤੋਂ ਵੱਡੀ ਗੱਲ ਆ ਕਿ ਇਹਦੇ ਵਿੱਚ ਅਸੀਂ ਜਿਸ ਤਰ੍ਹਾਂ ਸਨ ਫ ਪਟਿਆਲੇ ਦੇ ਵਿੱਚ ਵੀ ਅੰਮ੍ਰਿਤਸਰ ਦੇ ਵਿੱਚ ਵੀ ਸਕਿੱਲ ਡਵੈਲਪਮੈਂਟ ਇਸੇ ਤਰ੍ਹਾਂ ਸੀ ਆਈਟੀਆਈ ਪੀਏ ਜੋ ਐਗਰੀਕਲਚਰ ਦੇ ਨਾਲ ਜਾਂ ਹੋਰ ਬਹੁਤ ਸਾਰੇ ਜਿਸ ਤਰ੍ਹਾਂ ਤੁਹਾਡੇ ਇੱਥੇ ਇੰਡਸਟਰੀ ਆ ਇੰਡਸਟਰੀ ਨਾਲ ਮਿਲ ਕੇ ਵੀ ਤੁਹਾਨੂੰ ਕਿਹੜੇ ਕਿਹੜੇ ਪੱਧਰ ਸਕਿੱਲ ਦੇ ਬੰਦੇ ਚਾਹੀਦੇ ਆ ਬਾਹਰੋਂ ਆਉਂਦੇ ਆ ਫੁੱਟਬਾਲ ਬਣਦੇ ਆ ਇੱਥੇ ਇੱਥੇ ਤੁਹਾਡੇ ਕ੍ਰਿਕਟ ਤੇ ਬੈਟ ਬਣਦੇ ਆ ਸਪੋਰਟਸ ਦੀ ਇੰਡਸਟਰੀ ਬਹੁਤ ਅੱਛੀ ਹੈ ਮੇਰੇ ਖਲੀਬਾਂ ਜਿਹੜੇ ਤੁਹਾਡੇ ਟਰੱਕਾਂ ਦੀਆਂ ਜ ਦੂਜੀਆਂ ਬੋਡੀ ਬਿਲਡਿੰਗ ਦੀ ਉਹ ਵੀ ਇੰਡਸਟਰੀ ਆ ਬਹੁਤ ਸਾਰੀਆਂ ਇੰਡਸਟਰੀਆਂ ਇੱਥੇ ਡਾਈਨਿੰਗ ਤੇ ਟੈਲਿੰਗ ਉਹ ਵੱਡੇ ਬੱਚਿਆਂ ਨੂੰ ਕੋਰਸ ਨਾਰਮਲ ਬੱਚਿਆਂ ਦੇ ਨਾਲ ਉਹ ਵਾਲੀ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਰਿਪਲੈਸਮੈਂਟ ਦੇਣਾ ਔਰ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਹੈ ਡੀਸੀ ਸਾਹਿਬ ਬੈਠੇ ਆ ਮੈਡਮ ਕਮਿਸ਼ਨਰ ਪੁਲਿਸ ਬੈਠੇ ਆ ਤੁਹਾਡੇ ਸਾਡੇ ਸਿਹਤ ਵਾਲੇ ਆ ਕਿ ਬੱਚਿਆਂ ਨੂੰ ਉਹ ਵਾਲੀ ਟ੍ਰੇਨਿੰਗ ਦੇ ਕੇ ਅਸੀਂ ਗਵਰਨਮੈਂਟ ਦੀਆਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੋਈ ਨਾ ਕੋਈ ਗਾਰੰਟੀ ਦੇ ਕੇ ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸ਼ੁਰੂ ਕਰਕੇ ਉਹਨਾਂ ਨੂੰ ਨਸ਼ੇ ਨਾਲੋਂ ਤੋੜ ਕੇ ਕਿਸੇ ਕੰਮ ਦੇ ਨਾਲ ਰੁਜ਼ਗਾਰ ਦੇ ਨਾਲ ਉਹਨਾਂ ਨੂੰ ਕੋਈ ਹੁਨਰ ਦੇ ਕੇ ਉਹਦੇ ਨਾਲ ਜੋੜਨਾ ਉਹਨਾਂ ਨੂੰ ਸੋ ਇਹ ਇੱਕ ਨਵੀਂ ਜਿਹੜੀ ਅਪਰੋਚ ਹੈ ਸਾਡੇ ਮੁੱਖ ਮੰਤਰੀ ਸਾਹਿਬ ਜੀ ਰੰਗਲਾ ਪ ਔਰ ਸਾਡੇ ਜਿਹੜੇ ਨੈਸ਼ਨਲ ਕਨਿਊਨਲ ਰਾਜ ਨੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਇਹ ਵਾਅਦਾ ਅਸੀਂ ਪੂਰਾ ਕਰਨ ਜਾ ਰਹੇ ਆ ਔਰ ਇਹ ਸਾਡੀ ਕੈਂਪੇਨ ਲਗਾਤਾਰ ਚੱਲੇਗੀ ਔਰ ਕਿਸੇ ਨੂੰ ਕੋਈ ਗਲਤਫਹਿਮੀ ਨਹੀਂ ਹੋਣੀ ਚਾਹੀਦੀ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰੇਗਾ ਜਿਹੜਾ ਸਾਡੇ ਬੱਚਿਆਂ ਨੂੰ ਬਰਬਾਦ ਕਰੇਗਾ ਜਿਹੜੇ ਸਕੂਲਾਂ ਦਾ ਕਲਚੇ ਵਿਚਾਰ ਰਹੇ ਆ ਉਹ ਅਸੀਂ ਉਹ ਜਿਹੜੇ ਉਹ ਬੰਦੇ ਆ ਪੁਲਿਸ ਉਹਨਾਂ ਨੂੰ ਸੰਭਾਲ ਲਈ ਦੀ ਉਹਨਾਂ ਨੂੰ ਬਰਬਾਦ ਕਰੇਗੀ ਅਸੀਂ ਆਪਣੀ ਜਵਾਨੀ ਨਹੀਂ ਬਰਬਾਦ ਹੋਣ ਦੇਵਾਂਗੇ ਆਪਣੇ ਬਚਪਨ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ ਸੋ ਇਹ ਤਹਈਆ ਕਰਕੇ ਪੰਜਾਬ ਸਰਕਾਰ ਲੱਗੀ ਹੋਈ ਆ ਤੇ ਇਹਦੇ ਵਿੱਚ ਜੇ ਮੈਂ ਤੁਹਾਨੂੰ ਜਾਣ ਦਵਾਂ ਕਿ ਪਾਕਿਸਤਾਨ ਤੋਂ ਨਸ਼ਾ ਆ ਰਿਹਾ ਨਹੀਂ ਆਪਣੀ ਨੇਬਰਿੰਗ ਸਟੇਟਸ ਤੋਂ ਨਸ਼ਾ ਆ ਰਿਹਾ ਹੈਗਾ ਸੋ ਇਹ ਕੋਈ ਇਕੱਲੇ ਪੰਜਾਬ ਦੀ ਪ੍ਰੋਬਲਮ ਨਹੀਂ ਹੈ ਬਟ ਆਈ ਕੈਨ ਅਸ਼ੂਰ ਯੂ ਕਿ ਇਹਦਾ ਜਿਹੜਾ ਹੱਲ ਹੈ ਜਿਹੜਾ ਸਸਟੇਨੇਬਲ ਇਹਦਾ ਹੱਲ ਹੈ ਉਹ ਪੰਜਾਬ ਤੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਦੇਣਗੇ ਸੋ ਇਹ ਮੇਰੀ ਅੱਜ ਦੀ ਜਿਹੜੀ ਵਿਜ਼ਿਟ ਦਾ ਪਰਪਸ ਹੈ ਸਰ ਇੱਕ ਜਲੰਧਰ ਦੇ ਇੱਕ ਪਿੰਡ ਦੇ ਵਿੱਚ ਨਾ ਦੋ ਤਿੰਨ ਦਿਨ ਪਹਿਲਾਂ ਇੱਕ ਕਬੀੜ ਵੀ ਪਾਕਿਸਤਾਨੀ ਡਾਣ ਦੇ ਵੱਲੋਂ ਸੁੱਟਵਾਇਆ ਗਿਆ ਉਹਨੇ ਵੀਡੀਓ ਵੀ ਜਾਰੀ ਕੀਤੀ ਹੈ ਸੀਐਮ ਸਾਹਿਬ ਦਾ ਵੀ ਇੱਕ ਬਿਆਨ ਆਇਆ ਸੀ ਕੁਝ ਦਿਨ ਪਹਿਲਾਂ ਉਹਨਾਂ ਨੇ ਕਿਹਾ ਕਿ ਜਿਹੜੇ ਨਸ਼ਾ ਤਸਕਰਾਂ ਦੇ ਉੱਪਰ ਕੀਤੀ ਜਾਰੀ ਆ ਉਸ ਨੂੰ ਲੈ ਕੇ ਜਿਹੜੇ ਪਾਕਿਸਤਾਨ ਦੇ ਵਿੱਚ ਕਾਫੀ ਬੋਖਲਾਹਟ ਹੈ ਤੇ ਲਗਾਤਾਰ ਇੱਧੇ ਦੇ ਹਮਲੇ ਜਿਹੜੇ ਉਹ ਕਰਵਾਏ ਜਾ ਰਹੇ ਨੇ ਤੁਸੀਂ ਇਹਨੂੰ ਕਿਵੇਂ ਦੇ ਹਾਂ ਬਿਲਕੁਲ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੀ ਮੈਂ ਸੌਫਾ ਸੇਟੋ ਦੇ ਨਾਲ ਸਹਿਮਤ ਹਾਂ ਪੰਜਾਬ ਨੇ ਬਹੁਤ ਲੰਮਾ ਸਮਾਂ ਸੰਤਾਪ ਭੋਗਿਆ ਜਦੋਂ ਉਸੇ ਟੈਰੋਰੀਜ਼ਮ ਦਾ ਦੌਰ ਕਹਿੰਦੇ ਆ ਆਤਵਾਦ ਦਾ ਦੌਰ ਕਹਿੰਦੇ ਆ ਉਹ ਕੱਲਾ ਆਤਵਾਦ ਨਹੀਂ ਸੀ ਇਹਦੀ ਪੂਰੀ ਟਰਮ ਹੈ ਨਾਰਕੋ ਟੈਰੋਰੀਜ਼ਮ ਜਿਹੜਾ ਇਹਦੀ ਫੰਡਿੰਗ ਹੁੰਦੀ ਆ ਉਹ ਨਾਰਕੋਟਿਕ ਟ੍ਰੇਡ ਦੇ ਨਾਲ ਹੁੰਦੀ ਆ ਤੇ ਉਹ ਜਿਹੜਾ ਜਿਹੜਾ ਪਹਿਲਾਂ ਟੈਰਰਿਸਟ ਸੀਗਾ ਹੁਣ ਉਹ ਗੈਂਗਸਟਰ ਬਣ ਗਏ ਹੋ ਤੇ ਇਹ ਕਿਤੇ ਨਾ ਕਿਤੇ ਜਿਹੜਾ ਕਿਉਂਕਿ ਜਿਹੜੇ ਮਾੜੇ ਬੰਦੇ ਜਿਹੜੇ ਧੰਦਾ ਕਰਦੇ ਆ ਉਹਨਾਂ ਦੀ ਫੰਡਿੰਗ ਇਹਦੇ ਨਾਲ ਹੁੰਦੀ ਆ ਜਦੋਂ ਅਸੀਂ ਨਾਰਕੋਟਿਕ ਟ੍ਰੇਡ ਜਦੋਂ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਆ ਜਦੋਂ ਇਹਦੀ ਡਿਮਾਂਡ ਨਹੀਂ ਰਹੇਗੀ ਤਾਂ ਉਹਨਾਂ ਦੀ ਮਾਰਕੀਟ ਖਤਮ ਹੋ ਜਾਏਗੀ ਤੋਂ ਉਹਨਾਂ ਨੇ ਨਿਚਲੀ ਕੁਦਰਤੀ ਗੱਲ ਹੈ ਕਿ ਉਹ ਜਿਹੜੀ ਆ ਤੁਹਾਡੇ ਜੋ ਵੀ ਚਾਹੇ ਕਿਸੇ ਧਾਰਮਿਕ ਜਗ੍ਹਾ ਦੇ ਉੱਤੇ ਮੰਦਰਾਂ ਦੇ ਉੱਤੇ ਜਾਂ ਗੁਰਦੁਆਰਿਆਂ ਦੇ ਉੱਤੇ ਇਹ ਸਾਰਾ ਕੁਝ ਆ ਉਹਦੇ 'ਚ ਬੜੇ ਫੋਸਫਰ ਨਾਲ ਕਹਿਣਾ ਪੈਂਦਾ ਕਿ ਜਿਹੜੇ ਸਾਡੇ ਬਾਰਡਰ ਦੇ ਦੂਜੇ ਪਾਸੇ ਦਾ ਦੁਸ਼ਮਣ ਬੈਠੇ ਹੋਏ ਆ ਬਟ ਕਿਤੇ ਨਾ ਕਿਤੇ ਉਹਨਾਂ ਨੂੰ ਕੁਝ ਜਿਹੜੇ ਸਹਿਯੋਗ ਕਰਨ ਵਾਲੇ ਦੇਸ਼ ਤੇ ਅੰਦਰ ਵੀ ਆ ਉਹਨਾਂ ਨੂੰ ਵੀ ਸਾਵਧਾਨ ਹੋਣਾ ਚਾਹੀਦਾ ਕੋਈ ਨਾ ਕੋਈ ਤਾਂ ਉਹਨਾਂ ਦੇ ਨਾਲ ਕੋਆਪਰੇਟ ਕਰ ਰਿਹਾ ਹੈ ਨਾ ਜਿਵੇਂ ਅਸੀਂ ਆਪਣੇ ਘਰ ਨੂੰ ਸੁਮਾਲਣਾ ਪਹਿਲੀ ਗੱਲ ਹੈ ਫਿਰ ਅਸੀਂ ਜਿਹੜੇ ਨੇਬਰ ਆ ਉਹਨਾਂ ਦੇ ਨਾਲ ਵੀ ਸੱਚਾਂਗੇ ਔਰ ਉਹਨਾਂ ਦਾ ਭਲਾ ਵੀ ਇਸੇ ਚੀਜ਼ ਚ ਹੈ ਪਾਕਿਸਤਾਨ ਜੇ ਉਹ ਇਫ ਦੇ ਆਰ ਪਲੇਇੰਗ ਵਿਦ ਫਾਇਰ ਤੇ ਉਹਨਾਂ ਦੇ ਆਪਣੇ ਘਰ 'ਚ ਵੀ ਅੱਗ ਲੱਗਦੀ ਹੈ ਉੱਥੇ ਵੀ ਪਿਚਰਾ ਹੈਗਾ ਸਰ ਉੱਥੇ ਵੀ ਸਾਰਾ ਕੁਝ ਹੋ ਰਿਹਾ ਹੈ ਕਿ ਡਰੋਨ ਨਹੀਂ ਰੁਕ ਰਹੇ ਕਿ ਉਸ ਦੇ ਬਾਰੇ ਕੇਂਦਰ ਤੇ ਨਾਲ ਕੋਈ ਗੱਲਬਾਤ ਹੋ ਰਹੀ ਹੈ ਕਿ ਕੇਂਦਰ ਦੇ ਨਾਲ ਗੱਲਬਾਤ ਤਾਂ ਹੋ ਹੀ ਰਹੀ ਹੈ ਮੀਡੀਆ ਦੇ ਥਰੂ ਵੀ ਹੈ ਕੇਂਦਰ ਦਾ ਫਰਜ਼ ਹੈ ਜੀ ਜਿਹੜੀ ਇਹ ਸਾਰੀ ਟੈਕਨੋਲੋਜੀ ਹੈ ਕੇਂਦਰ ਕੋਲ ਹੈ ਬਾਰਡਰ ਸਕਿਉਰਿਟੀ ਫੋਰਸ ਕੋਲ ਹੈ ਸੈਟੇਲਾਈਟ ਉਹਨਾਂ ਦੇ ਕੋਲ ਹੈ ਅਸੀਂ ਜੇ ਸਪੇਸ ਦੇ ਵਿੱਚ ਡੌਕਿੰਗ ਕਰ ਸਕਦੇ ਹਾਂ ਆਪਣੇ ਸੈਟੇਲਾਈਟਸ ਦੀ ਠੀਕ ਹੈ ਸਪੇਸ ਸਟੇਸ਼ਨ ਦੇ ਵਿੱਚ ਜੇ ਅਸੀਂ ਸਪੇਸ ਦੇ ਵਿੱਚ ਸਟਾਰਸ ਦੇ ਵਿੱਚ ਜਾ ਕੇ ਜਿਹੜੇ ਤੁਹਾਡੇ ਉਹਨਾਂ ਨੂੰ ਸ਼ੂਟ ਕਰ ਸਕਦੇ ਆ ਆਈ ਐਮ ਸ਼ੋਰ ਕਿ ਜਿਹੜੀਆਂ ਡਰੋਨਸ ਨੂੰ ਵੀ ਸ਼ੂਟ ਕਰ ਸਕਦੇ ਆ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਆ ਉਹ ਸੈਂਟਰ ਦੇ ਕੋਲ ਹੈ ਔਰ ਨਾਰਕੋਟਿਕਸ ਜਿਹੜੀ ਕੰਟਰੋਲ ਬਿਊਰੋ ਹੈ ਐਨਸੀਬੀ ਹੈ ਇਹ ਪ੍ਰਿੰਸੀਪਲੀ ਉਹਦਾ ਕੰਮ ਹੈ ਪੰਜਾਬ ਪੁਲਿਸ ਦਾ ਪੰਜਾਬ ਪੁਰਸਤ ਜਦੋਂ ਇੱਥੇ ਡਰੋਨ ਆ ਜੇਗੀ ਤਾਂ ਕਰੇਗੇ ਉਹਦਾ ਬੰਦੋਬਸਤ ਨਾ ਜੀ ਮਤਲਬ ਕੇਂਦਰ ਕੋਲੇ ਇਹ ਸਾਰੀ ਕੁਝ ਅਵੇਲੇਬਲ ਹੈ ਕਿ ਉਹ ਬਾਰਡਰ ਕ੍ਰੋਸ ਨਾ ਕਰ ਸਕੇ ਉਹਨੂੰ ਜਿਹਨੂੰ ਆਰਨ ਡੋਮ ਕਹਿੰਦੇ ਹੋਂਤੇ ਉਹ ਆਰਨ ਡੋਮ ਹੋਣਾ ਚਾਹੀਦਾ ਸਾਡਾ ਔਰ ਦੂਜੇ ਸਟੇਟ ਤੋਂ ਵੀ ਇੱਥੇ ਕਿਉਂ ਆਵੇ ਜੀ ਜੇ ਗੁਜਰਾਤ ਵਿੱਚ ਆਂਦੀ ਆ ਜਾਂ ਮਹਾਰਾਸ਼ਟਰ ਵਿੱਚ ਆਂਦੀ ਆ ਉਹ ਦੋ ਤਿੰਨ ਸਟੇਟਸ ਕ੍ਰੋਸ ਕਰਕੇ ਪੰਜਾਬ ਵਿੱਚ ਕਿੱਦਾਂ ਪਹੁੰਚ ਰਿਆ ਰਿਹਾ ਸੀ ਕਿਉਂ ਪਹੁੰਚ ਰਿਹਾ ਉੱਥੇ ਕਿਦਨੇ ਕਿਦਨੇ ਜਿਹੜਾ ਹੈਗਾ ਉਹ ਪੰਜਾਬ ਨੂੰ ਜਿਹੜਾ ਯੂਥ ਹੈ ਉਹਨਾਂ ਨੂੰ ਮਤਲਬ ਕਿ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਉਹਨਾਂ ਦੀ ਤਦਾਦ ਲਗਾਤਾਰ ਬਾਡਰ ਪਾਰ ਤੋਂ ਵਾਗੀ ਜਾ ਰਹੀ ਹੈ ਇਹ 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 ਸਵਾਲ ਤੁਹਾਨੂੰ ਕੇਂਦਰ ਦੀ ਜਿਹੜੀ ਸਰਕਾਰ ਹੈ ਉਹਨਾਂ ਨੂੰ ਪੁੱਛਣਾ ਚਾਹੀਦਾ ਤੁਹਾਡੇ ਜਿਹੜੇ ਭਰਾ ਕੇਂਦਰ ਦਿੱਲੀ ਚ ਵੀ ਹੋਣ ਉਹਨਾਂ ਨੂੰ ਪੁੱਛਣਾ ਚਾਹੀਦਾ ਦੇਖੋ ਇਹ ਤਾਂ ਤੁਸੀਂ ਸਮਝਦੇ ਹੋ ਇਹ ਟੈਕਨੋਲੋਜੀ ਤਾਂ ਸੈਂਟਰ ਕੋਲ ਹੈ ਨਾ ਜੀ ਜਿਹੜੀ ਜਿਹੜੀ ਵੀ ਮਨਨ ਡਰੋਨ ਨੂੰ ਕੰਟਰੋਲ ਕਰਨ ਵਾਲੀ ਸਾਰੀ ਟੈਕਨੋਲੋਜੀ ਪੰਜਾਬ ਸਰਕਾਰ ਤਾਂ ਆਪਣੇ ਲੈਵਲ ਤੇ ਕਰ ਰਹੀ ਹੈ ਸਾਰੀ ਕੋਲ ਅਸੀਂ ਉਹਦੇ ਵਾਸਤੇ ਵੀ ਕੋਸ਼ਿਸ਼ ਕਰ ਰਹੇ ਆ ਲੇਕਿਨ ਪੰਜਾਬ ਸਰਕਾਰ ਦੇ ਜਿਹੜੇ ਸੋਰਸਸ ਹੈ ਉਹ ਲਿਮਟਿਡ ਹੈ ਤੇ ਇਹਦੇ ਵਿੱਚ ਜਿਹੜੀ ਯੂਨਾਈਟਿਡ ਨੇਸ਼ਨ ਹੈ ਆਪਰੇਸ਼ਨ ਡਰਗ ਕੰਟਰੋਲ ਡਰੱਗਜ਼ ਐਂਡ ਕ੍ਰਾਈਮ ਉਹ ਵੀ ਇਹਦੇ ਬਾਰੇ ਬਹੁਤ ਸਾਰੀ ਇਨਫੋਰਮੇਸ਼ਨ ਦਿੰਦੀ ਹੈ ਮੈਂ ਉਮੀਦ ਕਰਦਾ ਹਾਂ ਕਿ ਕੇਂਦਰ ਸਰਕਾਰ ਨੂੰ ਵੀ ਇਹ ਉਨੇ ਹੀ ਚੇਤਤ ਹੋਣਗੇ ਔਰ ਜਿਹੜੀਆਂ ਡਰੋਨ ਚਾ ਉਹਨੂੰ ਰੋਕਣਗੇ ਔਰ ਦੂਜੇ ਸਟੇਟ ਤੋਂ ਆਉਂਦੇ ਹੋਏ ਨਸ਼ੇ ਨੂੰ ਵੀ ਰੋਕਣਗੇ ਸਿਮਲ ਹਸਪਤਾਲ ਦੇ ਵਿੱਚ ਲੰਬੇ ਸਮੇਂ ਤੋਂ ਹੀ ਨਰਸਿੰਗ ਸਟਾਫ ਦੀ ਕਮੀ ਦੇਖ ਰਹੇ ਹਾਂ ਜੀ ਉਹ ਪੂਰੀ ਦੇਖੋ ਤੁਹਾਡੇ ਸਾਹਮਣੇ ਡਾਕਟਰ ਦੀ ਭਰਤੀ ਹੋ ਗਈ ਹੈ ਅਸੀਂ ਮੈਂ ਤਕਰੀਬਤ ਤਕਰੀਬਨ 9 ਦੇ ਕਰੀਬ ਜੜੀਆਂ ਹੈ ਗਿਆ ਐਨਐਮ ਜਿਹਨੂੰ ਅਸੀਂ ਮਲਟੀ ਪਰਪਸ ਹੈਲਥ ਵਰਕਰ ਵੀ ਉਹਨਾਂ ਦੀ ਰਿਕਰੂਟਮੈਂਟ ਹੋ ਗਈ ਹੈ ਸਟਾਫ ਨਰਸ ਦੀ ਰਿਕਰੂਟਮੈਂਟ ਚੱਲਦੀ ਪਈ ਹੈ ਔਰ ਜਿੰਨੇ ਬਾਕੀ ਪੈਰਾਮੈਡੀਕਾਂ ਦੀ ਰਿਕਰੂਟਮੈਂਟ ਚੱਲਦੀ ਪਈ ਆ ਅਸੀਂ ਸਾਰੀ ਰਿਕਰੂਟਮੈਂਟ ਕਰ ਰਹੇ ਹਾਂ ਜੀ ਇਹ ਸਾਰੀ ਜਿਹੜੀ ਸਾਡੀ ਹੈਗੀ ਆ ਮੈਨੂੰ ਲੱਗਦਾ ਵੀ ਇਸ ਸਾਲ ਦੇ ਵਿੱਚ ਸਾਰੇ ਜਿੰਨੇ ਪੈਰਾਮੈਡੀਕਸ ਦੀ ਕੰਮ ਪੂਰੀ ਹੋ ਜਾਵੇ